ਦੇਖੋ ਯਾਰ, ਅੱਜ ਉਰੇ ਧੁੱਪ ਲੱਗੀ ਆ, ਤਕਰੀਬਨ ਥੋੜ੍ਹਾ ਜਿਹਾ ਟੈਂਪਰੇਚਰ ਠੀਕ ਹੀ ਆ, ਬਾਹਲਾ ਵੀ ਮਤਲਬ ਡਾਊਨ ਨਹੀਂ, 22-23 ਕੁ ਆ। ਲੋਕ ਕਿਵੇਂ ਪਾਰਕ ਨੂੰ ਚੱਲੇ ਆ, ਆਹ ਦੇਖੋ, ਆਹ ਕਿਵੇਂ ਚੱਲੇ ਆ ਪਾਰਕਾਂ 'ਚੋਂ ਤੁਰੇ ਜਾਂਦੇ। ਦੇਖੋ ਉੱਧਰ, ਇਹ ਸਾਰੇ ਪਾਰਕਾਂ ਚੱਲੇ ਜਿਵੇਂ ਮੇਲੇ ਚੱਲੇ ਹੁੰਦੇ ਆ। ਕਮਾਲ ਆ ਯਾਰ, ਉਹ ਉਹਦੇ ਕਿੰਨੇ ਜਾਂਦੇ।
ਆਹ ਗੱਡੀਆਂ
ਆਹ ਦੇ ਗੱਡੀਆਂ ਸਾਰੀਆਂ, ਜਿੰਨੀਆਂ ਗੱਡੀਆਂ ਖੜ੍ਹੀਆਂ ਨੇ, ਆਹ ਲਾਈਨ ਲੱਗੀ, ਸਾਰੇ ਲੋਕ ਪਾਰਕਾਂ 'ਚ ਚੱਲੇ। ਅੱਜ ਗਰਮੀ ਆ ਮਾੜੀ ਜਿਹੀ, ਹਲਕੀ ਜਿਹੀ ਗਰਮੀ ਆ, ਐਡੀ ਵੀ ਨਹੀਂ ਵੀ ਬਹੁਤ ਗਰਮੀ ਆ। ਤੇ ਮਤਲਬ ਇਹ ਲੋਕਾਂ ਨੂੰ ਤਾਂ ਮਸਾਂ ਗਰਮੀ ਦੇ ਦਿਨ ਮਿਲਦੇ ਆ, ਇੱਕ ਦੋ ਜਾਂ ਇੱਕ ਦੋ ਜਿੰਨੇ ਵੀ ਹੈ ਨਾ। ਆਹ 2 ਦਿਨ ਹੁਣ ਟੈਂਪਰੇਚਰ 23, 24 ਹੋਣਾ, 25। ਤੇ ਆਹ ਦੇਖ ਲਓ ਕਿਵੇਂ ਤੁਰੇ ਫਿਰਦੇ ਆ ਲੋਕ। ਉਹ ਪਾਰਕ ਬਣੀ ਆ ਬੱਚਿਆਂ ਦੇ ਖੇਡਣ ਵਾਲੀ, ਉੱਥੇ ਚੱਲੇ ਆ ਸਾਰੇ। ਆਹ ਕਾਰਾਂ ਸਾਰੀਆਂ ਉੱਥੇ ਜਾਣ ਲਈ ਆ।
ਉਹ ਪਤੰਗ ਚੜਾਈ।
ਕਿੱਥੇ ਚੜ੍ਹਦਾ?
ਆਹ ਦੇ ਪਤੰਗ। ਉਹ ਕਿਵੇਂ ਜਿਵੇਂ ਪਿਕਨਿਕ ਮਨਾਉਣ
ਹਾਂ, ਭਰਿਆ ਪਿਆ। ਕੈਮਰੇ 'ਚ ਕਈ ਵਾਰ ਨਹੀਂ ਦਿੰਦਾ, ਪਰ ਦੂਰ ਉਹ ਬਹੁਤ ਲੋਕ ਆਏ ਹੋਏ ਨੇ। ਇੱਥੇ ਇੰਨੇ ਕੁ ਲੋਕ ਇਕੱਠੇ ਦੇਖ ਕੇ ਬਹੁਤ ਦੋ ਲੋਕ ਲੱਗਦੇ ਆ ਵੀ ਯਾਰ ਕਿੰਨੇ ਹੀ ਲੋਕ ਤੁਰੇ ਫਿਰਦੇ ਆ, ਹਨਾ। ਆਹ ਨਿਆਣੇ ਨੂੰ ਜੇ ਫਿਰਦੇ ਖੇਡਦੇ ਆ ਦੇ।
ਨਿੱਕਰਾਂ ਰਹਿਣਾ।
ਹਾਂ, ਮਸਾਂ ਇਹਨਾਂ ਨੂੰ ਰੁੱਤ ਆਉਂਦੀ ਆ ਗੋਰਿਆਂ ਨੂੰ ਤਾਂ ਵੀ ਯਾਰ ਸ਼ੁਕਰ ਆ ਮਾੜੀ ਜਿਹੀ ਗਰਮੀ, ਆਪਾਂ ਠੰਡ ਭਾਲਦੇ ਆ, ਨਾਲੇ ਗਰਮੀ ਭਾਲਦੇ ਆ। ਅੱਜ ਨਾਲੇ ਬਾਹਲਾ ਟੈਂਪਰੇਚਰ ਵੀ ਨਹੀਂ, ਠੀਕ ਠੀਕ ਜਿਹਾ ਹੀ ਆ, ਗੁੱਡ ਆ।
20 ਆ ਟੈਂਪਰੇਚਰ।
20 ਲੈ ਦੱਸ, ਆਪਣੇ 45 ਹੁੰਦਾ।